ਅੱਜ ਡਾਕਟਰ ਗੁਰਜੀਤ ਸਿੰਘ ਦੇ ਅ, ਗ੍ਰਹਿ ਨਿਵਾਸ ਅ, ਤੇ ਡਾਕਟਰ ਗੁਰਜੀਤ ਸਿੰਘ ਦੀ ਪ੍ਰਧਾਨਗੀ ਹੇਠ ਲਵਦੀਪ ਸਿੰਘ ਪੁੱਤਰ ਕਰਨੈਲ ਸਿੰਘ ਵਾਸੀ ਗੰਧੜ ਨੂੰ ਯੂਥ ਵਾਈਸ ਪ੍ਰਧਾਨ ਅ, ਜ਼ਿਲ੍ਹਾ ਸ੍ਰੀ muktsar ਸਾਹਿਬ ਨਿਯੁਕਤ ਕੀਤਾ।
ਅੱਜ ਮੀਟਿੰਗ ਡਾਕਟਰ ਗੁਰਜੀਤ ਸਿੰਘ ਮੰਡਲ ਪ੍ਰਧਾਨ ਦੀ ਪ੍ਰਧਾਨਗੀ ਹੇਠ, ਜਿਹੜੀ ਕਿ ਆਪਣੇ ਮੌਜੂਦਾ ਜਿਹੜੇ ਹਾਜ਼ਰ ਹੋਏ ਨੇ ਅਹ ਜਸਵੰਤ ਸਿੰਘ ਜੀ ਕਾਰਜਕਾਰੀ ਮ- ਮੰਡਲ ਪ੍ਰਧਾਨ, ਸੁਖਪਾਲ ਸਿੰਘ ਜੀ ਔਰ ਸਾਡੇ ਜ਼ਿਲ੍ਹਾ ਵਾਈਸ ਪ੍ਰਧਾਨ ਦੀ ਆਪਣੇ ਅਹ ਮੈਡਮ ਮਮਤਾ ਰਾਣੀ ਔਰ ਜ਼ਿਲ੍ਹਾ ਸੈਕਟਰੀ ਅਹ, ਪ੍ਰ- ਪ੍ਰਭਜੋਤ ਕੌਰ ਮੌਕੇ ਤੇ ਹਾਜ਼ਰ ਹੋਏ ਆ ਤੇ ਡਾਕਟਰ ਗੁਰਜੀਤ ਸਿੰਘ ਦੀ ਪ੍ਰਧਾਨਗੀ ਹੇਠ ਆਪਣੇ ਨਵਦੀਪ ਸਿੰਘ ਨੂੰ ਯੁਵਾ ਮੋਰਚਾ ਅਹ, ਲੱਖੇਵਾਲੀ ਡਿਸਟ੍ਰਿਕਟ muktsar ਅਹ, ਯੂਥ ਦੇ ਜ- ਜ਼ਿਲ੍ਹਾ ਆਪਣੇ ਮ- ਵਾਈਸ ਵਾਈਸ ਪ੍ਰਧਾਨ ਯੂਥ ਦੇ ਇਹ ਨਿਯੁਕਤ ਕੀਤੇ ਹਨ ਅਤੇ ਸਾਨੂੰ ਬਹੁਤ ਖੁਸ਼ੀ ਹੈ ਜਿਹੜਾ ਕਿ ਸਾਡਾ ਅੱਜ ਪਰਿਵਾਰ ਵਧਿਆ ਹੈ। ਔਰ ਇਹ ਇੱਕ ਜਿਵੇਂ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਨਾਅਰਾ ਜਿਹੜਾ ਕਿ ਸਾਡਾ ਪਰਿਵਾਰ bjp ਦਾ ਵਧੂਗਾ ਔਰ ਵਧ ਰਿਹਾ ਹੈਗਾ। ਸਾਨੂੰ ਅੱਜ ਬਹੁਤ ਖੁਸ਼ੀ ਹੈ ਜਿਹੜੇ ਕਿ ਅੱਜ ਸਾਡੇ ਵਿੱਚ ਨਵਦੀਪ ਸਿੰਘ ਜੀ ਅੱਜ ਸਾਡੇ ਵਿੱਚ ਹਾਜ਼ਰ ਹੋਏ ਨੇ ਤੇ ਉਹਨਾਂ ਨੂੰ ਅੱਜ ਅਹ, ਪ੍ਰਧਾਨ ਅਹ, ਯੂਥ ਦਾ ਵਾਈਸ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ ਤੇ ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈਗੀ ਹੈ, ਸਾਡਾ ਅੱਜ ਪਰਿਵਾਰ ਵਧਿਆ ਹੈ ਤੇ ਔਰ ਇਹ ਹੋਰ ਹੋਰ ਵੀ ਸਾਡੇ ਨਾਲ ਸਾ- ਸਵੇਰ ਤੋਂ ਸਾਡੇ ਜਿਹੜੀਆਂ ਜੁਆਇਨਿੰਗਾਂ ਹੋਰ ਵੀ ਸਾਡੀਆਂ ਜਾਰੀ ਰਹਿਣਗੀਆਂ ਔਰ ਅ, ਡਾਕਟਰ ਗੁਰਜੀਤ ਸਿੰਘ ਦੀ ਪ੍ਰਧਾਨਗੀ ਹੇਠ ਸਵੇਰੇ ਜੁਆਇਨਿੰਗਾਂ ਜੁਆਇਨਿੰਗਾਂ ਹੋਰ ਵੀ ਸਾਡੇ ਨਾਲ ਅ, ਅ, ਦੇਖਣ ਨੂੰ ਮਿਲਣਗੀਆਂ ਜੀ।
ਅੱਜ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਡੇ ਮੰਡਲ ਪ੍ਰਧਾਨ ਲੱਖੇਵਾਲੀ ਡਾਕਟਰ ਗੁਰਜੀਤ ਸਿੰਘ ਦੀ ਅਗਵਾਈ ਹੇਠ ਅਮ, ਲਵਦੀਪ ਸਿੰਘ ਪੁੱਤਰ ਕਰਨੈਲ ਸਿੰਘ ਪਿੰਡ ਗੰਧੜ ਜ਼ਿਲ੍ਹਾ ਸ੍ਰੀ muktsar ਸਾਹਿਬ ਨੂੰ ਅਮ, ਯੂਥ ਵਿੰਗ ਦਾ ਵਾਈਸ ਪ੍ਰਧਾਨ ਲਾਇਆ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਹੈ ਤੇ ਐਤਕੀ ਵਾਰ ਕਮਲ ਦਾ ਫੁੱਲ ਜ਼ਰੂਰ ਖਿਲੇਗਾ punjab 'ਚ।
ਭਾਰਤੀ ਜਨਤਾ ਪਾਰਟੀ।
ਜਿੰਦਾਬਾਦ। ਸਾਡਾ bjp ਦਾ ਪਰਿਵਾਰ ਵਧਿਆ। ਸਾਡੇ ਨਾਲ ਅਹੁਦੇਦਾਰ ਬਾਈ ਜਸਵੰਤ ਸਿੰਘ ਜੀ ਪਿੰਡ ਰਾਮਗੜ੍ਹ ਕਾਰਜਕਾਰਨੀ ਮੈਂਬਰ ਤੇ ਸਾਡੇ ਮਮਤਾ ਰਾਣੀ ਜੀ ਵਾਈਸ ਪ੍ਰਧਾਨ ਜ਼ਿਲ੍ਹਾ ਤੇ ਸੁਖਪਾਲ ਸਿੰਘ ਉਹ ਵੀ ਵਾਈਸ ਪ੍ਰਧਾਨ।
ਮੈਂ ਬਹੁਤ ਖੁਸ਼ ਹਾਂ ਜੀ, ਮੈਂ ਇਸ ਪਰਿਵਾਰ 'ਚ ਵਾਧਾ ਹੋਇਆ। ਮੈਂ ਆਪਦੇ ਤਨ ਮਨ ਧਨ ਨਾਲ ਇਸ ਪਰ- ਭਾਜਪਾ ਪਰਿਵਾਰ ਦੀ ਸੇਵਾ ਕਰਾਂਗਾ। ਸਾਰੇ ਮੰਡਲ ਦਾ ਮੈਂ ਦਿਲੋਂ ਧੰਨਵਾਦ ਕਰਦਾ ਹਾਂ।
ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜਿੰਦਾਬਾਦ। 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 ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
Delhi crime national news, नज़र सब पर।